ਅੰਬੋ, ਨਿੱਕੀ ਘਰੇ ਆ? ਅਸੀਂ ਘਰ ਘਰ ਖੇਡਣਾ ਏ। ਅੰਬੋ ਬਣ ਕੇ ਅਸੀਂ ਘਰ ਘਰ ਖੇਡ ਲਈਏ। ਜੀਤਾਂ ਨੇ ਜਿਵੇਂ ਅੰਬੋ ਤੋਂ ਖੇਡ ਦੀ ਪ੍ਰਵਾਨਗੀ ਮੰਗੀ। ਲੈ ਕੁੜੇ ਦੱਸ, ਮੈਂ ਸੋਨੂੰ ਕੀ ਕਹਿਨੀ ਆਂ, ਖੇਡ ਲੋ ਘਰ ਘਰ। ਅੰਬੋ, ਪਤਾ ਐ, ਕੱਲ੍ਹ ਜਦੋਂ ਅਸੀਂ ਘਰ ਘਰ ਖੇਡੀ ਜਾਂਦੀਆਂ ਸੀ ਨਾ, ਤਾਂ ਜੀਤਾਂ ਤੋਂ ਘਰ ਹੀ ਨਹੀਂ ਬਣਿਆ। ਉਹਨੇ ਤਿੰਨ ਵਾਰ ਘਰ ਢਾਹ ਕੇ ਬਣਾਇਆ। ਬੂ ਮੈਂ ਮਰ ਜਾਂ, ਤਿੰਨ ਵਾਰ? ਅੰਬੋ ਦੀਆਂ ਅੱਖਾਂ ਚੋਂ ਪਰਲ ਪਰਲ ਹੰਝੂ ਵਹਿ ਤੁਰੇ। ਕੀ ਹੋਇਆ ਅੰਬੋ, ਕੀ ਹੋਇਆ? ਜੀਤਾਂ ਨੇ ਉਹਨੂੰ ਹਲੂਣਿਆ। ਕੁਛ ਨਹੀਂ ਧੀਏ, ਜਦੋਂ ਮੈਂ ਸੋਡੀ ਉਮਰ ਦੀ ਸੀ ਨਾ, ਤਾਂ ਮੈਂ ਵੀ ਘਰ ਘਰ ਖੇਡਦੀ ਸੀ ਛੋਟੀ ਹੁੰਦੀ। ਤੇ ਮੈਂ ਜਦੋਂ ਘਰ ਬਣਾਉਂਦੀ, ਮੈਥੋਂ ਵੀ ਘਰ ਨਹੀਂ ਸੀ ਬਣਿਆ। ਮੈਂ ਦੋ ਵਾਰ ਢਾਹ ਕੇ ਆਪਦਾ ਘਰ ਬਣਾਇਆ। ਫਿਰ ਕੀ ਹੋਇਆ ਅੰਬੋ? ਹੋਣਾ ਕੀ ਸੀ ਪੁੱਤ, ਬਸ ਉਦੋਂ ਅਸੀਂ ਪਰਲੇ ਪਾਰ ਲਾਹੌਰ ਦੇ ਕੋਲੇ ਮੇਰਾ ਪਿੰਡ ਸੀ। ਬੇਬੇ ਬਾਪੂ, ਭੈਣ ਭਰਾ, ਚਾਚੇ ਤਾਏ ਰੰਗੀ ਵਸਦੇ ਸੀ ਧੀਏ। ਫਿਰ ਕੁਰਸੀ ਦੇ ਚਾਰ ਪਾਵਿਆਂ ਦੀ ਐਸੀ ਹਨੇਰੀ ਝੱਲੀ, ਐਸੀ ਹਨੇਰੀ ਚੱਲੀ ਕਿ ਸਭ ਕੁਝ ਉਡਾ ਕੇ ਲੈ ਗਈ। ਇਹਨੂੰ ਹੱਲੇ ਗੁੱਲੇ ਕਹਿੰਦੇ ਸੀ ਧੀਏ। ਅੱਛਾ, ਸੰਨ 47? ਨਾਲੇ ਕਹਿੰਦੇ ਉਦੋਂ ਆਜ਼ਾਦੀ ਮਿਲੀ ਸੀ ਉਹ ਤਾਂ। ਕਾਹਦੀ ਆਜ਼ਾਦੀ ਧੀਏ? ਆਰ ਨੂੰ ਮਾਰ ਗਈ, ਪਾਰ ਨੂੰ ਮਾਰ ਗਈ, ਰਾਮ ਮੁਹੰਮਦ ਨਾਲ ਸਰਦਾਰ ਨੂੰ ਮਾਰ ਗਈ। ਬਸ ਦੋ ਦਿਮਾਗੀ ਬਣੇ ਬੈਠੇ ਲਾੜੇ ਸੀ। ਆਜ਼ਾਦੀ ਕਾਹਦੀ ਧੀਏ, ਉਹ ਤਾਂ ਉਜਾੜੇ ਸੀ। ਆਜ਼ਾਦੀ ਕਾਹਦੀ ਧੀਏ, ਉਹ ਤਾਂ ਉਜਾੜੇ ਸੀ। ਫੇਰ ਕੀ ਹੋਇਆ ਅੰਬੋ? ਹੋਣਾ ਕੀ ਸੀ ਧੀਏ, ਆਪਣਾ ਅੱਧਾ ਟੱਬਰ ਗਵਾ ਕੇ, ਇੱਜ਼ਤਾਂ ਬਚਾਉਂਦੇ ਅੱਧੇ ਟੱਬਰ ਨੂੰ ਲੈ ਕੇ ਇੱਧਰ ਆ ਵੜੇ। ਦਿੱਲੀ ਵਸੇ ਆ ਕੇ ਅਸੀਂ, ਉੱਥੇ ਘਰ ਸਾਨੂੰ ਮਿਲਿਆ। ਫਿਰ ਆਬਾਦ ਕੀਤਾ ਘਰ, ਥੋੜ੍ਹਾ ਚਿਰ ਬੀਤਿਆ, ਫਿਰ ਚੰਦਰਾ 84 ਆਇਆ ਧੀਏ। ਫਿਰ ਕੀ ਹੋਇਆ ਅੰਬੋ? ਹੋਣਾ ਕੀ ਸੀ ਧੀਏ, ਕਹਿੰਦੇ ਕੋਈ ਵੱਡਾ ਦਰਖਤ ਡਿੱਗਿਆ, ਕੋਈ ਵੱਡਾ ਦਰਖਤ ਹਿੱਲਿਆ, ਘਰਾਂ ਨੂੰ ਤਾਂ ਉੱਜੜਨਾ ਹੀ ਪਊ। ਪਹਿਲੀ ਵਾਰੀ ਸੁਣਿਆ ਸੀ ਵੀ ਦਰਖਤ ਘਰ ਉਜਾੜਦਾ, ਕਿਉਂਕਿ ਮੈਂ ਤਾਂ ਅੱਜ ਤੱਕ ਇਹੀ ਸੁਣਿਆ ਸੀ ਵੀ ਦਰਖਤ ਆਕਸੀਜਨ ਦੇ ਕੇ ਲੋਕਾਂ ਨੂੰ ਬਚਾਉਂਦਾ ਹੈ। ਪਹਿਲਾ ਦਰਖਤ ਸੀ ਜਿਹਨੇ ਚਾਰੇ ਪਾਸੇ ਧੂੰਆਂ ਰੋਲ ਕਰ ਦਿੱਤਾ। ਨਾ ਕੋਈ ਪੁਲਿਸ, ਨਾ ਕਚਹਿਰੀ, ਨਾ ਵਕੀਲ, ਨਾ ਅਪੀਲ, ਨਾ ਦਲੀਲ। ਚਾਂਦਨੀ ਚੌਂਕ ਵੀ ਰੋਇਆ।
ਓਏ ਇਹਨਾਂ ਦੇ ਪੁਰਖਿਆਂ ਦੇ ਅਹਿਸਾਨ ਥੱਲੇ ਆਂ ਆਪਾਂ, ਪਰ ਕੌਣ ਸੁਣਦਾ ਧੀਏ? ਅਕਿਰਤ ਘਣਤਾ ਲਲਕਾਰੇ ਮਾਰਦੀ ਰਹੀ। ਬਲਦੇ ਟਾਇਰ ਤੇ ਬਲਦੇ ਸ਼ਹਿਰ ਸਿਖਰਾਂ ਨੂੰ ਛੂਹ ਗਏ। ਮੇਰਾ ਘਰ ਇੱਕ ਵਾਰੀ ਫੇਰ ਗਠੜੀਆਂ 'ਚ ਵੱਜ ਗਿਆ ਧੀਏ, ਤੇ ਫਿਰ ਹੌਲੀ ਹੌਲੀ ਆਬਾਦ ਕੀਤਾ ਦੁਬਾਰਾ। ਤੇ ਹੁਣ ਤੂੰ ਕਹਿ ਰਹੀ ਆਂ ਤੀਜੀ ਵਾਰ, ਨਾ ਧੀਏ ਨਾ, ਹੁਣ ਮੇਰੇ 'ਚ ਹਿੰਮਤ ਨਹੀਂ ਹੈ। ਨਾ ਧੀਏ ਨਾ, ਇੰਨਾ ਕਹਿਰ ਨਾ ਕਮਾ, ਨਾ ਧੀਏ ਨਾ।